ਪੇਸ਼ ਹੈ Jaspal kaur ਦੀ ਕਹਾਣੀ ਪੀਲੀ ਰੌਸ਼ਨੀ ਦਾ ਸੱਚ। ਹਮੇਸ਼ਾ ਵਾਂਗ ਚਰਨਜੀਤ ਕੌਰ ਜ਼ਬਾਨ ਦੇ ਰਹੇ ਹਨ।
ਆਪ ਇਹਨੇ ਕਦੇ ਕੁਝ ਰੀਪਰੋਡਿਊਸ ਕਰਨਾ ਨਹੀਂ। ਜਮਾਤ ਵਿੱਚ ਮੁੰਡਾ ਦੂਜੇ ਨੂੰ ਕੂਹਣੀ ਮਾਰ ਕੇ ਕਹਿੰਦਾ। ਮੂੰਹ ਅੱਗੇ ਹੱਥ ਦੇ ਕੇ ਲਾਗੇ ਬੈਠੀ ਕੁੜੀ ਵੀ ਹੱਸ ਪੈਂਦੀ। ਮੈਰੀਨਾ ਰੀਪਰੋਡਕਸ਼ਨ ਚੈਪਟਰ ਬਾਇਓਲੋਜੀ ਦਾ ਪੜ੍ਹਾ ਰਹੀ ਸੀ। ਮੁੰਡੇ ਕੁੜੀਆਂ ਆਪਸ ਵਿੱਚ ਕਦੇ-ਕਦੇ ਇੱਕ ਦੂਜੇ ਵੱਲ ਖਚਰਾ ਜਿਹਾ ਵੇਖਦੇ। ਇਸਕੋ ਪੁੱਛੋ ਟਵਿੰਸ ਕੈਸੇ ਬਣਤੇ ਹੈਂ। ਅਰੇ ਨਹੀਂ, ਇਹ ਪੁੱਛੋ ਕਾਪਰ ਟੀ ਕਾ ਕਿਆ ਯੂਜ਼ ਹੈ। Silent please. Marina confidence ਨਾਲ ਅਜਿਹੇ ਹਾਲਾਤਾਂ ਨੂੰ ਸੰਭਾਲਦੀ। ਮੈਰੀਨਾ ਈਸਾਈ ਸਾਧਣੀ ਬਣਨ ਬਾਰੇ ਸੋਚ ਚੁੱਕੀ ਸੀ। ਉਂਝ ਹੈ ਉਹ ਪੰਜਾਬਣ ਸੀ। ਮੁੰਡੇ ਦਾ ਬੋਲਿਆ ਵਾਕ ਚੁੱਭ ਗਿਆ। ਦਸਵੀਂ ਜਮਾਤ ਦੇ ਬੱਚੇ ਕਈ ਵਾਰ ਤੰਜ ਕੱਸ ਦਿੰਦੇ। ਅੱਜ ਵੀ ਟੀਸ ਉੱਠੀ ਸੀ ਉਹਦੇ ਕਾਲਜੇ ਭਾਵੇਂ, ਪਰ ਮੁੰਡੇ ਕੁੜੀਆਂ ਦੀਆਂ ਗੱਲਾਂ ਦੀ ਉਹ ਬਹੁਤੀ ਪਰਵਾਹ ਨਹੀਂ ਕਰਦੀ। ਉਹਨੇ ਤਾਂ ਖੁਦ ਨੂੰ ਪ੍ਰਭੂ ਭਗਤੀ ਲਈ ਸਮਰਪਿਤ ਕੀਤਾ ਹੋਇਆ ਹੈ। ਬਦਾਮੀ ਰੰਗ ਦੀ ਬਾਰਡਰ ਵਾਲੀ ਸਾੜੀ ਪਾਉਂਦੀ, ਨਨ ਬਣਨ ਦੇ ਰਾਹ ਪਈ ਹੋਈ ਏ। ਮੈਨੂੰ ਇਹਨਾਂ ਗੱਲਾਂ ਨਾਲ ਕੀ, ਸੋਚਦੀ ਸੋਚਦੀ ਸਟਾਫ ਰੂਮ ਦੇ ਇੱਕ ਕੋਨੇ ਕੁਰਸੀ ਬੈਠ ਆਪਣੇ ਕੰਮ ਲੱਗ ਜਾਂਦੀ। ਤੇਈ ਕੁ ਸਾਲ ਉਮਰ ਏ ਉਹਦੀ, ਸਾਂਵਲਾ ਲਿਸ਼ਕਦਾ ਰੰਗ, ਪਤਲਾ ਲੰਮਾ ਸਰੀਰ, ਕਾਲੇ ਵਾਲ, ਧਿਆਨ ਖਿੱਚਦੀ ਸ਼ਖਸੀਅਤ। ਕੇਰਲਾ ਗਈ ਸੀ ਪੋਸਟ ਗ੍ਰੈਜੂਏਸ਼ਨ ਕਰਨ, ਤਾਂ ਈਸਾਈ ਕੁੜੀਆਂ ਨਾਲ ਵਾਹ ਪੈ ਗਿਆ। ਮਦਰ ਟਰੇਸਾ ਦੇ ਕੰਮ ਮਨ ਤੇ ਅਸਰ ਕਰ ਗਏ। ਸੋਚਣ ਲੱਗੀ, ਬੰਦਾ ਜ਼ਿੰਦਗੀ 'ਚ ਕੁਝ ਚੰਗਾ ਕਰੇ, ਵੱਖਰਾ ਕਰੇ, ਐਵੇਂ ਕਿ ਵਿਆਹ ਕਰਾਓ, ਰੋਟੀਆਂ ਪਕਾਓ ਤੇ ਮਰ ਜਾਓ। ਸੋ ਉਹਨੇ ਸੋਚ ਲਿਆ, ਬਸ ਨਨ ਬਣਨਾ, ਨਾ ਵਿਆਹ ਕਰਾਉਣਾ, ਨਾ ਕੋਈ ਹੋਰ ਇੱਛਾ ਪਾਲਣੀ, ਬਸ ਪ੍ਰਭੂ ਭਗਤੀ ਤੇ ਮਾਨਵ ਸੇਵਾ। ਉਹਨੇ ਪ੍ਰਣ ਕਰ ਹੀ ਲਿਆ, ਪਰ ਐਡਾ ਸੌਖਾ ਦਾਖਲਾ ਨਹੀਂ ਸੀ ਇਸ ਮਿਸ਼ਨ ਵਿੱਚ। ਤਪਣਾ ਪੈਣਾ ਸੀ, ਫੇਰ ਕੁੰਦਨ ਬਣਨਾ ਸੀ, ਫੇਰ ਤਪ ਕਰਨ ਵੱਲ ਪਹਿਲਾ ਕਦਮ ਵਧਾ ਹੀ ਲਿਆ। ਪੜ੍ਹਾਈ ਤੋਂ ਬਾਅਦ ਈਸਾਈ ਮਿਸ਼ਨਰੀ ਸੰਸਥਾ ਦੇ ਕਾਨਵੈਂਟ ਸਕੂਲ ਵਿੱਚ ਬਾਇਓ ਦੀ ਟੀਚਰ ਭਰਤੀ ਹੋ ਗਈ ਤੇ ਆਪਣੇ ਹੀ ਸ਼ਹਿਰ ਵਿੱਚ ਪੋਸਟਿੰਗ ਹੋ ਗਈ। ਹੁਣ ਸਕੂਲ ਵਿੱਚ ਹੀ ਰਹਿੰਦੀ ਹੈ ਨਨ ਟੀਚਰਸ ਦੇ ਨਾਲ। ਨਨ ਬਣਨ ਦੀ ਪ੍ਰਕਿਰਿਆ ਔਖੀ ਹੈ, ਪਰ ਉਹ ਦ੍ਰਿੜ ਹੈ। ਨਾਲੇ ਸਿਸਟਰ ਗੈਨੀ ਵੀ ਤਾਂ ਧਿਆਨ ਰੱਖਦੀ ਹੈ ਉਹਦਾ ਹਰ ਵੇਲੇ, ਜਿਵੇਂ ਉਹਦੀ ਪਹਿਰੇਦਾਰ ਹੋਵੇ। ਜਿਵੇਂ ਕਹਿੰਦੇ ਨੇ ਨਾ ਕਿ ਹਰ ਰਿਸ਼ੀ ਦੀ ਭਗਤੀ ਭੰਗ ਕਰਨ ਲਈ ਕੋਈ ਨਾ ਕੋਈ ਅਪਸਰਾ ਜ਼ਰੂਰ ਬੌੜਦੀ ਹੈ। ਮੈਰੀਨਾ ਦੀ ਭਗਤੀ ਵਿੱਚ ਵਿਘਨ ਪਾਉਣ ਦਾ ਯਤਨ ਕਰਨ ਵਾਲੀ ਅਪਸਰਾ ਹੈ ਬਲਜੀਤ ਸਿੰਘ, ਉਹਦੇ ਕਾਲਜ ਦਾ ਜਮਾਤੀ। ਉਹਦੇ ਪਿੱਛੇ ਪਿਆ ਰਹਿੰਦਾ, ਪਿਆਰ ਜਤਾਉਂਦਾ ਰਹਿੰਦਾ। ਦੋ ਸਾਲ ਹੋ ਗਏ ਕਾਲਜ ਛੱਡੇ ਨੂੰ।
ਬਲਜੀਤ ਹਾਲੇ ਵੀ ਰਾਬਤਾ ਕਰ ਹੀ ਲੈਂਦਾ। ਉਹਨੂੰ ਯਾਦ ਆਉਂਦਾ ਜਦੋਂ ਉਹ ਕਦੇ ਆਪ ਵੀ ਰਾਜੀ ਸੀ। ਬਲਜੀਤ ਦੇ ਪਿਆਰ ਤੇ ਵਿਸ਼ਵਾਸ ਆਉਣ ਲੱਗਾ ਸੀ। ਦੋਵੇਂ ਮਿਲਣ ਲੱਗੇ। ਜਦੋਂ ਉਹਨੇ ਨਨ ਬਣਨ ਦਾ ਫੈਸਲਾ ਕੀਤਾ ਤਾਂ ਬਲਜੀਤ ਨੂੰ ਸਾਫ਼ ਦੱਸ ਮਨ੍ਹਾ ਕਰ ਦਿੱਤਾ। ਬਲਜੀਤ ਤਾਂ ਨਹੀਂ ਸੀ ਨਾ ਸਾਧ ਬਣਨ ਲੱਗਾ। ਉਹਨੇ ਕਿਹਾ, ਤੂੰ ਆਪਣੀ ਮਰਜ਼ੀ ਕਰ, ਮੈਂ ਤੈਨੂੰ ਉਡੀਕੂੰ। ਮੈਰੀਨਾ ਨੇ ਸੋਚਿਆ ਕਿ ਆਪੇ ਹਟ ਜੂ ਸਮਾਂ ਪਾ ਕੇ। ਬਲਜੀਤ ਅਜੇ ਵੀ ਉਸ ਨੂੰ ਮੈਸੇਜ ਕਰਦਾ ਰਹਿੰਦਾ, ਉਹ ਇਗਨੋਰ ਕਰਦੀ। ਭਾਵੇਂ ਕਦੇ-ਕਦੇ ਦਿਲ ਕਰਦਾ ਜਵਾਬ ਦੇਣ ਨੂੰ, ਪਰ ਉਹ ਮਨ ਨੂੰ ਸਮਝਾ ਲੈਂਦੀ, ਸੇਵਾ ਵਾਲੇ ਪਾਸੇ ਲਾ ਲੈਂਦੀ। ਫੇਰ ਵੀ ਅਜੇ ਮਨ ਨੂੰ ਪੂਰਾ ਟਿਕਾਅ ਨਹੀਂ ਸੀ। ਕਈ ਵਾਰ ਮੈਸੇਜ ਉਡੀਕਣ ਲੱਗ ਜਾਂਦੀ। ਜਦੋਂ ਅਹਿਸਾਸ ਹੁੰਦਾ ਤਾਂ ਕਦੇ ਬਲਜੀਤ ਤੇ ਗੁੱਸਾ ਆਉਂਦਾ, ਕਦੇ ਆਪਣੇ ਆਪ ਤੇ, ਤੇ ਗੁੱਸਾ ਪੀ ਜਾਂਦੀ। ਜਦੋਂ ਉਹਨੇ ਗੁੱਸਾ ਪੀਤਾ ਹੁੰਦਾ, ਸਿਸਟਰ ਗੈਨੀ ਨੂੰ ਪਤਾ ਨਹੀਂ ਕਿਵੇਂ ਪਤਾ ਲੱਗ ਜਾਂਦਾ। ਅੱਜ ਵੀ ਹਾਲਾਤ ਕੁਝ ਇੰਝ ਹੀ ਸੀ। What happened? ਗੁੰਮਸੁੰਮ ਬੈਠੀ ਨੂੰ ਸਿਸਟਰ ਗੈਨੀ ਪੁੱਛਦੀ। ਨਥਿੰਗ ਸਪੈਸ਼ਲ, ਉਹ ਕਹਿ ਗਈ। ਉਂਝ ਦਿਲ ਹੌਲਾ ਕਰਨ ਦੀ ਲਲਕ ਉਹਦਾ ਚਿਹਰਾ ਬਿਆਨ ਕਰ ਰਿਹਾ ਸੀ। You can share with me? Sister Gyani ਫਿਰ ਟਟੋਲਦੀ ਹੈ। ਕੁਝ ਨਹੀਂ, ਭਰੇ ਗੱਚ ਵਿੱਚੋਂ ਮੈਰੀਨਾ ਦੇ ਬੋਲ ਨਿਕਲੇ। ਚਾਹੁੰਦੀ ਹੋਈ ਵੀ ਕੁਝ ਨਾ ਬੋਲ ਸਕੀ। ਮਿਸਿਜ ਮੋਹਣੀ ਦੂਜੀ ਅਪਸਰਾ ਸੀ ਜਿਹੜੀ ਮੈਰੀਨਾ ਦਾ ਸਤ ਭੰਗ ਕਰਨ ਵਿੱਚ ਲੱਗੀ ਰਹਿੰਦੀ। ਫੇਰ ਵੀ ਉਹ ਸਭ ਤੋਂ ਜ਼ਿਆਦਾ ਸਮਾਂ ਮੋਹਣੀ ਕੋਲ ਹੀ ਰਹਿੰਦੀ। ਮੋਹਣੀ ਸਦਾ ਸਜ ਧਜ ਕੇ ਰਹਿੰਦੀ। ਉਹਦੀ ਸਜਾਵਟ ਵਿਚਲੀ ਨਿਰਛਲ ਬੋਝ ਮੁਕਤ ਹੌਲੀ ਫੁੱਲ ਸਾਦਗੀ ਉਹਨੂੰ ਪ੍ਰਭਾਵਿਤ ਕਰ ਜਾਂਦੀ। ਮੋਹਣੀ ਮੈਡਮ ਬੜਾ ਤਿਆਰ ਸ਼ਿਆਰ ਹੋ ਕੇ ਆਉਂਦੀ ਸਕੂਲ। ਖਾਸ ਸਲੀਕਾ ਸੀ ਉਹਨੂੰ ਪਹਿਨਣ ਪਚਰਨ ਦਾ। ਕੁਝ ਵੀ ਲਾਇਆ ਪਾਇਆ ਵਾਧੂ ਜਾਂ ਓਪਰਾ ਨਾ ਲੱਗਦਾ। ਸੁਭਾਅ ਵੀ ਖੁੱਲ੍ਹਦਿਲੀ, ਹਾਸੇ ਮਸ਼ਕਰੀ ਦੇ ਨਾਲ ਇਲਮ 'ਚ ਵੀ ਪੂਰੀ। ਪੰਜਾਬੀ ਦਾ ਵਿਸ਼ਾ ਪੜ੍ਹਾਉਂਦੀ ਤੇ ਫਿਰ ਕਿਹੜਾ ਰੰਗ ਸੀ ਪੰਜਾਬੀਅਤ ਦਾ ਜਿਹੜਾ ਉਹਦੇ ਵਿੱਚੋਂ ਨਹੀਂ ਝਲਕਦਾ ਸੀ। ਕਿਤੇ ਲੰਚ ਬ੍ਰੇਕ 'ਚ ਗੱਪ-ਸ਼ੱਪ ਲਾਉਂਦਿਆਂ ਸਾਥਣ ਅਧਿਆਪਕਾਵਾਂ ਅੰਤਾਕਸ਼ਰੀ ਦੀ ਗੱਲ ਕਰਦੀਆਂ ਤਾਂ ਕਹਿੰਦੀ, ਕੋਈ ਵੀ ਸ਼ਬਦ ਦਿਓ, ਉਸੇ ਤੇ ਲੋਕ ਗੀਤ ਜਾਂ ਬੋਲੀ ਸੁਣਾ ਦੂੰ। ਤੁਹਾਡੀ ਅੰਤਾਕਸ਼ਰੀ ਕੀ ਆ? ਟੌਰ ਜਿਹੀ 'ਚ ਬੋਲਦੀ। ਮਟਰਾਂ ਵਾਲੇ ਚੌਲ ਖਾਂਦੀ ਇੱਕ ਨੇ ਕਿਹਾ, ਚੌਲ। ਚੌਲਾਂ ਵਾਲਾ ਪਾਣੀ ਨੀ ਮੈਂ ਬੂਹੇ ਅੱਗੇ ਡੋਲਿਆ, ਆਉਂਦਾ ਜਾਂਦਾ ਤਿਲਕ ਪਿਆ ਨੀ ਮੇਰਾ ਰੋਂਦੀ ਦਾ ਹਾਸਾ, ਨਿਕਲ ਗਿਆ ਨੀ ਮੇਰਾ ਰੋਂਦੀ ਦਾ ਹਾਸਾ। ਤੇ ਚੁੱਪ-ਚੁੱਪ ਰਹਿੰਦੀ ਮੈਰੀਨਾ ਦਾ ਹਾਸਾ ਨਿਕਲ ਗਿਆ। ਮੈਰੀਨਾ ਦਾ ਇੱਦਾਂ ਦਾ ਬੇਲਾਗ ਹਾਸਾ ਸਿਸਟਰ ਗੈਨੀ ਦੇ ਮੱਥੇ ਤਿਉੜੀ ਪਾ ਜਾਂਦਾ।
ਉਹ ਅਕਸਰ ਸ਼ੱਕੀ ਅਤੇ ਸਵਾਲੀਆ ਜਿਹੀਆਂ ਨਜ਼ਰਾਂ ਨਾਲ ਉਸ ਵੱਲ ਵੇਖਦੀ ਤੇ ਪ੍ਰੋਮਿਸਸ ਵੀ ਯਾਦ ਕਰਾਉਂਦੀ ਰਹਿੰਦੀ। ਪ੍ਰਾਰਥਨਾ ਹਾਲ ਵਿੱਚ ਵੀ ਆਸੇ-ਪਾਸੇ ਵੇਖਦੀ, ਕਿਤੇ ਮੈਰੀਨਾ ਪ੍ਰਾਰਥਨਾ ਮਿਸ ਤੇ ਨਹੀਂ ਕਰ ਰਹੀ। ਈਸਾਈ ਸਾਧਨੀ ਬਣਨ ਲਈ ਇਹ ਨਹੀਂ ਕਿ ਕਿਸੇ ਨੇ ਚਾਹਿਆ ਤੇ ਉਹ ਬਣ ਗਿਆ, ਸਗੋਂ ਇੱਕ ਖਾਸ ਪ੍ਰਕਿਰਿਆ ਵਿੱਚੋਂ ਲੰਘਣਾ ਪੈਂਦਾ। ਮਨ ਡੋਲਦਾ ਹੋਵੇ ਤੇ ਫੈਸਲਾ ਵਾਪਸ ਲਿਆ ਜਾ ਸਕਦਾ। ਜਿੱਥੇ ਸਿਸਟਰ ਗਿਆਨੀ ਮੈਰੀਨਾ ਤੇ ਘੋਖਵੀਂ ਨਜ਼ਰ ਰੱਖਦੀ, ਉੱਥੇ ਸਿਸਟਰ ਰੋਜ਼ ਮੈਰੀਨਾ ਦਾ ਹੌਸਲਾ ਵਧਾਉਂਦੀ ਤੇ ਸੋਚ ਸਮਝ ਕੇ ਫੈਸਲਾ ਕਰਨ ਲਈ ਪ੍ਰੇਰਦੀ। ਸਿਸਟਰ ਗਿਆਨੀ ਅਤੇ ਹੋਰ ਨਨਜ਼ ਇੱਕ ਖਾਸ ਦੂਰੀ ਦੂਜੇ ਅਧਿਆਪਕਾਂ ਤੋਂ ਬਣਾ ਕੇ ਰੱਖਦੀਆਂ। ਉਹਨਾਂ ਦਾ ਲਾਈਫ ਸਟਾਈਲ ਇੱਕ ਦੂਜੇ ਦੇ ਮੇਚ ਦਾ ਨਹੀਂ ਸੀ। ਤੇ ਫਿਰ ਜਿੱਥੇ ਮੋਹਣੀ ਵਰਗੇ ਲੋਕ ਤੇ ਹਾਸੇ ਠੱਠੇ ਗੂੰਜਦੇ ਹੋਣ, ਉਹਨਾਂ ਨੂੰ ਲੱਗਦਾ ਜਿਵੇਂ ਕੋਈ ਕੁਤਾਹੀ ਹੋ ਗਈ ਹੋਵੇ। ਸਕੂਲ ਵੱਲੋਂ ਸਾਇੰਸ ਦੇ ਸੈਮੀਨਾਰ ਵਿੱਚ ਕਿਸੇ ਬਾਹਰਲੇ ਸਕੂਲ ਮੈਰੀਨਾ ਨੂੰ ਜਾਣਾ ਪਿਆ। ਇਕੱਠੇ ਹੋਏ ਵੱਖ-ਵੱਖ ਸਕੂਲਾਂ ਦੇ ਅਧਿਆਪਕਾਂ ਵਿੱਚ ਸਕੂਲ ਟਾਈਮ ਦੀਆਂ ਦੋ ਕੁ ਪੁਰਾਣੀਆਂ ਸਹੇਲੀਆਂ ਵੀ ਮਿਲੀਆਂ। ਮੈਰੀਨਾ ਦੇ ਹੁਲੀਏ ਤੇ ਉਹਨਾਂ ਹੈਰਾਨੀ ਪ੍ਰਗਟ ਕੀਤੀ। ਅਨੋਖੀ ਗੱਲ ਇਹ ਕਿ ਬਲਜੀਤ ਵੀ ਸਬੱਬੀਂ ਸੈਮੀਨਾਰ ਅਟੈਂਡ ਕਰ ਰਿਹਾ ਸੀ। ਉਹੀ ਬਲਜੀਤ ਜੋ ਕਾਲਜ ਆਉਂਦਿਆਂ ਜਾਂਦਿਆਂ ਉਹਨਾਂ ਨੂੰ ਵੇਖਦਾ ਰਹਿੰਦਾ ਸੀ, ਕਦੇ ਕੁਝ ਕਹਿੰਦਾ ਤੇ ਕਦੇ ਕੁਝ ਨਾ। ਬਲਜੀਤ ਝੱਕਦਾ ਝੱਕਦਾ ਆਵਾਜ਼ ਦਿੰਦਾ ਏ, ਮਨਰੀਤ, ਮਨਰੀਤ ਸੰਧੂ। ਹਾਂ, I am Marina. Don't call Manreet Sandhu, she is no more. Baljit ਨੇ ਉਹਦੀਆਂ ਅੱਖਾਂ ਤੇ ਜ਼ੁਬਾਨ ਵਿੱਚ ਅਸੰਤੁਲਨ ਜਿਹਾ ਮਹਿਸੂਸ ਕੀਤਾ। ਕੀ ਹਾਲ ਹੈ? ਕੁਝ ਬੇਹਾਲ ਜਿਹੀ ਲੱਗ ਰਹੀ ਜਿੰਦ ਤੇਰੀ। ਮੈਨੂੰ ਜਵਾਬ ਦੇ ਕੇ ਕਿੰਨੇ ਕੁ ਸੁਖੀ ਹੋ? ਦੁਖੀ ਵੀ ਨਹੀਂ ਆ, ਮੈਰੀਨਾ ਨਜ਼ਰ ਚੁਰਾ ਕੇ ਬੋਲਦੀ ਹੈ। ਮੇਰੇ ਵੱਲ ਵੇਖ ਕੇ ਕਹਿ। ਉਹ ਮੁੜਦੀ ਤਾਂ ਹੈ, ਪਰ ਨਜ਼ਰ ਨਹੀਂ ਮਿਲਾਉਂਦੀ। ਗੱਲ ਤੋਰਨ ਲਈ ਬਲਜੀਤ ਅਗਲੀ ਗੱਲ ਕਰਦਾ, ਗੌਰਮੈਂਟ ਕਾਲਜ ਕੈਮਿਸਟਰੀ ਪੜ੍ਹਾ ਰਿਹਾ ਅੱਜ ਕੱਲ੍ਹ। ਬਲਜੀਤ ਨੇ ਆਪਣੀ ਜਾਣ ਪਛਾਣ ਫੇਰ ਕਰਵਾ ਦਿੱਤੀ, ਭਾਵੇਂ ਉਹ ਅਜਨਬੀ ਨਹੀਂ ਸਨ। ਮੈਰੀਨਾ ਦੀ ਨਜ਼ਰ ਚੱਲਦੇ ਸੈਮੀਨਾਰ ਵਿੱਚ ਕਈ ਵਾਰ ਬਲਜੀਤ ਵੱਲ ਗਈ। ਕੁਝ ਬੁਝਿਆ ਬੁਝਿਆ ਸੁਲਗਦਾ ਜਾਪਿਆ। ਮੈਰੀਨਾ ਨੂੰ ਹੈਰਾਨੀ ਹੋ ਰਹੀ ਸੀ ਕਿ ਬਲਜੀਤ ਉਹਦੀ ਲੁੱਕ ਵੇਖ ਕੇ ਹੈਰਾਨ ਕਿਉਂ ਨਹੀਂ ਹੋਇਆ। ਸੈਮੀਨਾਰ ਖਤਮ ਹੁੰਦਿਆਂ ਬਲਜੀਤ ਫੇਰ ਮਿਲਦਾ ਹੈ। ਬਹੁਤ ਮਹਿਸੂਸ ਕਰਦਾ ਮੈਂ, ਤੁਹਾਨੂੰ ਇਹੋ ਜਿਹਾ ਫੈਸਲਾ ਨਹੀਂ ਲੈਣਾ ਚਾਹੀਦਾ ਸੀ। ਤਸੱਲੀ ਤਾਂ ਚਿਹਰੇ ਤੇ ਕਿਧਰੇ ਨਹੀਂ ਦਿਸਦੀ ਮੈਨੂੰ। ਫੇਰ ਇਹ ਸਭ? ਅਜਿਹੀ ਕੋਈ ਗੱਲ ਨਹੀਂ, ਅੰਦਾਜ਼ੇ ਲਾਉਣੇ ਛੱਡ ਦਿਓ। ਸਵਾਲਾਂ ਤੇ ਨਿਹੋਰਿਆਂ ਦੀ ਝੜੀ ਜਿਹੀ ਲਾ ਦਿੱਤੀ ਸੀ ਬਲਜੀਤ ਨੇ। ਫੋਨ ਚੁੱਕ ਲਿਓ ਮੇਰਾ, ਕੁਝ ਗੱਲਾਂ ਫੇਰ ਕਰਾਂਗੇ। ਬਲਜੀਤ ਜਿਵੇਂ ਖਿਆਲਾਂ 'ਚ ਪਸਰ ਕੇ ਜੇ ਬਹਿ ਗਿਆ। ਰਾਤ ਜਦੋਂ ਉਹਦੀ ਅਜੇ ਮਸਾਂ ਹੀ ਅੱਖ ਲੱਗੀ ਸੀ ਤਾਂ ਬਲਜੀਤ ਅਚਾਨਕ ਉਹਦੇ ਸੁਪਨੇ 'ਚ ਆ ਵੜਿਆ।
ਉਹਦੇ ਸਿਰਹਾਣੇ ਆ ਬੈਠਾ ਤੇ ਵਾਲਾਂ 'ਚ ਪੋਲਾ-ਪੋਲਾ ਹੱਥ ਫੇਰਨ ਲੱਗਾ। ਮੈਰੀਨਾ ਅੱਖਾਂ ਬੰਦ ਕਰਕੇ ਇਹਨਾਂ ਪਲਾਂ ਨੂੰ ਮਾਣਨ ਲੱਗੀ। ਮੈਰੀਨਾ ਨੂੰ ਲੱਗਾ ਜਿਵੇਂ ਉਹਦੀ ਰੂਹ ਬਲਜੀਤ ਦੀ ਰੂਹ 'ਚ ਘੁਲਦੀ ਜਾ ਰਹੀ ਹੋਵੇ। ਤਰਬਕ ਕੇ ਜਾਗ ਉੱਠੀ। ਡੌਰ ਭੌਰ ਜਿਹੀ ਹੋਈ ਨੇ ਆਲਾ ਦੁਆਲਾ ਵੇਖਿਆ ਤਾਂ ਪ੍ਰਭੂ ਦਾ ਸ਼ੁਕਰ ਕੀਤਾ ਕਿ ਕਿਸੇ ਨੂੰ ਪਤਾ ਨਹੀਂ ਲੱਗਾ। ਉਸ ਰਾਤ ਤੋਂ ਬਾਅਦ ਮੈਰੀਨਾ ਉਖੜੀ ਉਖੜੀ ਜਿਹੀ ਰਹਿਣ ਲੱਗੀ। ਉਹਨੂੰ ਸੌਣ ਤੋਂ ਵੀ ਡਰ ਆਉਣ ਲੱਗਾ ਕਿ ਕਿਧਰੇ ਬਲਜੀਤ ਫੇਰ ਸੁਪਨੇ ਵਿੱਚ ਨਾ ਵੜੇ। ਆਪਣੇ ਆਪ ਨੂੰ ਫੇਰ ਸੇਵਾ ਭਗਤੀ ਵੱਲ ਲਾ ਕੇ ਸਥਿਰ ਕਰਨ ਦੀ ਕੋਸ਼ਿਸ਼ ਕਰਦੀ। ਉਹਨੂੰ ਬਲਜੀਤ ਤੇ ਗੁੱਸਾ ਆਉਂਦਾ। ਅਸਲ ਗੁੱਸਾ ਤਾਂ ਆਪਣੇ ਦਿਲ ਦਿਮਾਗ ਤੇ ਸੀ, ਜਿਹੜਾ ਉਹਨੂੰ ਫਾਲਤੂ 'ਚ ਯਾਦ ਕਰ ਬੈਠਾ ਸੀ। ਸ਼ਨੀਵਾਰ ਮੋਹਣੀ ਨਾਲ ਸ਼ਾਪਿੰਗ ਚਲੀ ਜਾਂਦੀ। ਖਰੀਦੋ ਫਰੋਖਤ ਕਰਦਿਆਂ ਵੰਨ ਸੁਵੰਨੀਆਂ ਚੀਜ਼ਾਂ ਨੂੰ ਹੱਥ ਲਾਉਂਦੀ, ਵੇਂਹਦੀ ਤੇ ਰੱਖ ਦਿੰਦੀ। ਹੱਥ ਲਾ ਲਾ ਨਾ ਵੇਖ, ਲੈ ਵੀ ਲਾ, ਮੋਹਣੀ ਮੈਰੀਨਾ ਨੂੰ ਉਤਸ਼ਾਹਤ ਕਰਦੀ। ਨਾ ਨਾ, ਮੈਂ ਕੀ ਕਰਨੇ, ਉਹ ਝੱਕਦੀ ਝੱਕਦੀ ਕਹਿੰਦੀ। ਆ ਲੈ, ਲੈ ਲੈ, ਮੈਂ ਕਿਹਾ ਨਾ ਕੋਈ ਨਾ, ਸਾੜੀ ਥੱਲੇ ਡਿਜ਼ਾਈਨਰ ਅੰਡਰਗਾਰਮੈਂਟਸ ਪਾ ਲਵੀਂ, ਕਿਤੇ ਨਹੀਂ ਸਿਸਟਰ ਗੈਨੀ ਅੰਦਰ ਤੱਕ ਝਾਕਦੀ। ਕਹਿੰਦੀ ਕਹਿੰਦੀ ਮੋਹਣੀ ਉਹਦੇ ਮੋਢੇ ਤੇ ਪੋਲਾ ਜਿਹਾ ਹੱਥ ਮਾਰ ਕੇ ਹੱਸ ਪੈਂਦੀ ਹੈ ਤੇ ਪੈਕਿੰਗ ਦਾ ਆਰਡਰ ਦੇ ਦਿੰਦੀ ਹੈ। ਅਗਲੇ ਦਿਨ ਝੱਕਦੀ ਝੱਕਦੀ ਪਾਉਣ ਲਈ ਕੱਢ ਲੈਂਦੀ ਹੈ ਮੋਹਣੀ ਦਾ ਆਰਡਰ। ਤਿਆਰ ਹੋ ਕੇ ਸਾਦੀ ਸਾੜੀ ਵਿੱਚ ਵੀ ਨਵੀਂ ਪਾਈ ਫਿੱਟ ਲਿੰਗਰੀ ਉਹਨੂੰ ਝਰਨਾਟਾਂ ਛੇੜ ਰਹੀ ਸੀ। ਕਾਲੇ ਵਾਲਾਂ ਦੇ ਛੱਲੇ ਜਿਹੇ ਵਲਦੀ, ਸੂਈਆਂ ਲਾਉਂਦੀ ਤੇ ਕਲਿੱਟ ਕੰਨਾਂ ਤੱਕ ਲਮਕਾ ਕੇ ਵੇਖਦੀ। ਸਾਦੀ ਸਾੜੀ ਨੂੰ ਬੰਨ੍ਹਣ ਦਾ ਢੰਗ ਵੀ ਥੋੜ੍ਹਾ ਜਿਹਾ ਬਦਲਿਆ ਲੱਗਿਆ। ਜ਼ੁਲਫ ਸਕਾਰਫ ਨਾਲ ਬਗਾਵਤ ਕਰਦੀ, ਮੱਥੇ ਤੇ ਡਿਗੂੰ ਡਿਗੂੰ ਕਰਨ ਲੱਗਦੀ, ਝਰਨਾਟਾਂ ਕੰਬਣੀਆਂ ਬਣਨ ਲੱਗਦੀਆਂ। ਬਲਜੀਤ ਵੇਖ ਲਵੇ ਜੇ ਕਿਤੇ ਤੈਨੂੰ, ਇੰਜ ਜਾਪਿਆ ਜਿਵੇਂ ਸ਼ੀਸ਼ੇ 'ਚ ਉਹਦਾ ਅਕਸ ਬੋਲਿਆ ਹੋਵੇ। ਜਿੱਦਣ ਦਾ ਮੁੜ ਵੇਖਿਆ ਉਹਨੂੰ, ਦੁਨੀਆ ਸੋਹਣੀ ਸੋਹਣੀ, ਰੰਗੀਲੀ, ਖੁਸ਼ਨੁਮਾ, ਬਹਾਰ ਵਰਗੀ ਲੱਗਦੀ। ਬਸ ਤੂੰ ਹੀ ਬੇਬਹਾਰ ਜਿਹੀ ਬਣੀ ਫਿਰਦੀ ਆਂ, ਸ਼ੀਸ਼ੇ 'ਚ ਦਿਸਦੀ ਮੈਰੀਨਾ ਆਖਦੀ। ਮੈਰੀਨਾ ਤ੍ਰਭਕੀ ਤੇ ਝੱਟ ਦੇਣੇ ਸ਼ੀਸ਼ੇ ਅੱਗੇ ਪਰਦਾ ਕਰਕੇ ਬੂਹਿਓਂ ਬਾਹਰ ਹੋ ਗਈ। ਬਾਕੀ ਨਨਜ਼ ਨਾਲ ਕਾਰੀਡੋਰ 'ਚ ਤੁਰੀ ਆਉਂਦੀ ਸਿਸਟਰ ਗੈਨੀ ਦੇ ਪੈਰਾਂ ਦੇ ਖੜਕੇ ਨਾਲ ਮੈਰੀਨਾ ਜ਼ੁਲਫ ਅਤੇ ਸਕਾਰਫ ਵਿੱਚ ਲੁਕਾਉਂਦੀ ਬਲਾਊਜ਼ ਨੂੰ ਚੰਗੀ ਤਰ੍ਹਾਂ ਸਾੜੀ ਦੇ ਪੱਲੇ ਥੱਲੇ ਲੁਕਾਉਂਦੀ ਉਹਨਾਂ ਨਾਲ ਹੋ ਤੁਰਦੀ। ਛੁੱਟੀ ਵਾਲੇ ਦਿਨ ਸਾਰੇ ਨਨਜ਼ ਕੁਲੀਗਜ਼ ਸ਼ਹਿਰ ਦੇ ਵੱਡੇ ਚਰਚ ਵਿੱਚ ਅਕਸਰ ਚਲੇ ਜਾਂਦੇ। ਮੈਰੀਨਾ ਪ੍ਰਾਰਥਨਾ ਕਰਦੀ ਹੋਈ ਵੀ ਆਲੇ ਦੁਆਲੇ ਦੀ ਵਿੜਕ ਰੱਖ ਰਹੀ ਸੀ। ਆਪਣੇ ਆਪ ਨੂੰ ਤਲਾਸ਼ਦੀ, ਮਹਿਸੂਸਦੀ ਸ਼ਾਮ ਨੂੰ ਆਪਣੇ ਕਮਰੇ ਵਿੱਚ ਪਹੁੰਚ ਜਾਂਦੀ। ਬਲਜੀਤ ਦੀਆਂ ਬਾਹਾਂ ਵਿੱਚ ਸਮਾ ਜਾ, ਤੂੰ ਰਾਤੋਂ ਰਾਤ ਖਿੜ ਜਾਣਾ, ਸ਼ੀਸ਼ੇ ਵਾਲੀ ਮੈਰੀਨਾ ਉਹਨੂੰ ਹਲੂਣਦੀ ਤੇ ਸੱਚਮੁੱਚ ਉਸ ਰਾਤ ਉਹ ਪਾਸੇ ਮਾਰਦੀ ਰਹੀ ਸੀ, ਜਿਵੇਂ ਸਵੇਰੇ ਤਾਜ਼ਾ ਕਲੀ ਵਾਂਗੂ ਪੱਤੀ ਕੱਢਣ ਲਈ ਜੱਦੋ-ਜਹਿਦ ਕਰ ਰਹੀ ਹੋਵੇ। ਮੈਡਮ ਮੋਹਣੀ ਨਾਲ ਹੁਣ ਕਾਫੀ ਘੁਲ ਮਿਲ ਗਈ ਸੀ। ਆਹ ਸੂਟ ਬੜਾ ਸੋਹਣਾ ਏ ਤੇ ਈਅਰਿੰਗ ਵੀ।
Thanks. ਤੂੰ ਪਾਉਣੇ? ਲੈ ਪਾ, ਵੇਖੀਂ ਕਿਵੇਂ ਫੱਬਦੇ, ਸਾਂਵਲੇ ਰੰਗ ਤੇ ਲਮਕਦੇ ਮੋਤੀ। ਨਹੀਂ ਨਹੀਂ, ਮੈਂ ਨਹੀਂ। ਤੇ ਫੇਰ ਅੱਗੋਂ ਉਪਦੇਸ਼ ਦੇਣ ਲੱਗ ਪੈਂਦੀ। ਮੋਹਣੀ, ਤੈਨੂੰ ਨਹੀਂ ਲੱਗਦਾ ਹਰ ਬੰਦੇ ਨੂੰ ਕੋਈ ਗੁਰੂ ਧਾਰਨ ਕਰਨਾ ਚਾਹੀਦਾ ਤੇ ਡਿਸਿਪਲਨ 'ਚ ਰਹਿਣਾ ਚਾਹੀਦਾ, ਜਿਵੇਂ ਅਸੀਂ ਲੋਕ? ਹਰ ਬੰਦੇ ਦੇ ਅੰਦਰ ਗੁਰੂ ਬੈਠਾ ਹੈ, ਉਸ ਨੂੰ ਖੋਜਣ ਮਹਿਸੂਸ ਕਰਨ ਦੀ ਲੋੜ ਹੈ। ਮੈਰੀਨਾ, ਮੈਂ ਕਿਸੇ ਬੰਧਨ 'ਚ ਬੱਝ ਕੇ ਰੱਬ ਨਹੀਂ ਮੰਨ ਸਕਦੀ। ਬੜਾ ਸਿੱਧਾ ਜਿਹਾ ਹਿਸਾਬ ਹੈ ਆਪਣਾ, ਹੱਥ ਕਾਰ ਵੱਲ ਤੇ ਚਿੱਤ ਕਰਤਾਰ ਵੱਲ। ਨਾਲੇ ਸਾਡੇ ਤਾਂ ਇੱਥੇ ਸੰਤਾਂ ਦੇ ਵੱਗ ਫਿਰਦੇ, ਕਿਹਦੇ ਕਿਹਦੇ ਪੈਰੀਂ ਹੱਥ ਲਾਈਏ। ਤੇ ਗੱਲ ਹਾਸੇ 'ਚ ਪਾ ਉਹ ਜਮਾਤ ਵੱਲ ਹੋ ਤੁਰਦੀ। ਆ ਕੇ ਗੱਲ ਕਰਦੀ ਆਂ ਤੇਰੇ ਨਾਲ। ਮੋਹਣੀ ਵੀ ਉਹਨੂੰ ਬਲਜੀਤ ਵਰਗੀ ਲੱਗਦੀ। ਮੋਹਣੀ ਦੀ ਗੱਲ ਸੁਣ ਕੇ ਉਹਨੂੰ ਆਪਣਾ ਪਿਓ ਯਾਦ ਆਉਂਦਾ। ਕਿੰਨੀ ਬੇਬਸੀ ਸੀ ਉਹਨਾਂ ਦੀ ਝਿੜਕ ਵਿੱਚ। ਤੂੰ ਬਾਬੇ ਨਾਨਕ ਦੀ ਸਿੱਖਿਆ ਕਿੱਦਾਂ ਭੁੱਲ ਗਈ? ਉਹਨਾਂ ਨੇ ਗ੍ਰਹਿਸਥ ਵਿੱਚ ਰਹਿ ਕੇ ਰੱਬੀ ਰਜ਼ਾ 'ਚ ਰਹਿਣਾ ਸਿਖਾਇਆ। ਉਹ ਅਫਸੋਸ ਜ਼ਾਹਰ ਕਰਦਾ, ਫੇਰ ਕਹਿੰਦਾ, ਇਹ ਕਿਵੇਂ ਨਿਭੂਗਾ ਤੈਥੋਂ? ਬੰਦਾ ਜਿਹੜੇ ਮਾਹੌਲ 'ਚ ਜੰਮਿਆ ਪਲਿਆ ਹੋਵੇ, ਉਹ ਜੀਵਨ ਜਾਚ ਔਖੀ ਵੀ ਹੋਵੇ ਨਾ, ਨਿਭ ਜਾਂਦੀ ਹੈ। ਹਾਂ ਸੁਣਾ ਵੀ ਫੇਰ ਕਿੱਦਾਂ? ਕਿਹਨੂੰ ਕਹਿ ਬੈਠੀ ਸਾਂ ਵੀ ਮੈਂ ਹੋ ਜੂੰ ਸਾਧਣੀ, ਬਹਿ ਜੂੰ ਕਿਸੇ ਸਾਧ ਦੇ ਡੇਰੇ। ਆਉਂਦਿਆਂ ਹੀ ਟਿਊਨ ਵਿੱਚ ਬੋਲਦੀ ਜ਼ਿੰਦਗੀ ਨਾਲ ਭਰਪੂਰ ਮੋਹਣੀ ਨੇ ਮੈਰੀਨਾ ਅੰਦਰ ਵੀ ਜ਼ਿੰਦਗੀ ਦੀਆਂ ਚਿਣਗਾਂ ਨੂੰ ਫੁੱਟਣ ਲਾ ਦਿੱਤਾ। ਮੈਰੀਨਾ ਵੀ ਦਿਲ ਖੋਲ੍ਹਣ ਦੇ ਰੌਂ ਵਿੱਚ ਸੀ, ਸਗੋਂ ਚਾਹੁੰਦੀ ਸੀ ਕਿ ਕੋਈ ਉਹਨੂੰ ਇਸ ਰਾਹ 'ਤੇ ਤੁਰਨ ਦਾ ਬਲ ਬਖਸ਼ੇ। ਬਸ ਕਰ ਲਿਆ ਈ ਫੈਸਲਾ ਕਿ ਮੈਂ ਈਸਾਈ ਸਾਧਣੀ ਬਣਨਾ? ਦੂਰ ਦੂਰ ਤੱਕ ਮੇਰੇ ਜਾਣਦਿਆਂ ਦਾ ਕਿਤੇ ਵਾਸਤਾ ਨਹੀਂ ਅਜਿਹੀਆਂ ਸੋਚਾਂ ਸਲਾਹਾਂ ਨਾਲ। ਕਾਲਜ ਪੜ੍ਹਦਿਆਂ, ਹੋਸਟਲ 'ਚ ਰਹਿੰਦਿਆਂ ਬੰਦਾ ਕਈ ਕੁਝ ਨਵਾਂ ਸਿੱਖਦਾ, ਕਈਆਂ ਦਾ ਅਸਰ ਕਬੂਲਦਾ, ਘਰੋਂ ਬਾਹਰ ਹੀ ਤੇ ਸ਼ਖਸੀ ਰੰਗ ਵਟੀਂਦੇ, ਕੁਝ ਨਿੱਖਰਦੇ, ਕੁਝ ਸਮੇਂ ਨਾਲ ਫਿੱਕੇ ਪੈ ਜਾਂਦੇ। ਸਮਾਜ ਸੇਵਾ ਦਾ ਰੰਗ ਵੀ ਤਾਂ ਮੈਨੂੰ ਕਾਲਜੋਂ ਚੜ੍ਹਿਆ। ਮੈਡਮ ਫਿਲਾਸਫੀ ਦੀ ਪ੍ਰੋਫੈਸਰ ਸੀ, ਕੁਆਰੀ, ਫੱਬਦੀ ਬਣਦੀ, ਕਾਰ 'ਚ ਆਉਂਦੀ। ਅਸਲ 'ਚ ਕੁਆਰੇ ਰਹਿਣ ਦਾ ਫੈਸਲਾ ਸੀ ਉਹਦਾ। ਕੁੜੀਆਂ ਦੇ ਕਾਲਜ ਪੜ੍ਹਾਉਂਦੀ ਰਾਜਵੀਰ ਢਿੱਲੋਂ, ਆਪਣਾ ਐਨ ਜੀ ਓ ਚਲਾਉਂਦੀ, ਲੋਕਾਂ ਦੇ ਦੁੱਖ ਦਰਦ ਸੁਣਦੀ, ਹੱਲ ਕੱਢਦੀ, ਟੁੱਟੇ ਜੋੜਦੀ, ਫੈਸਲੇ ਕਰਾਉਂਦੀ, ਧਿਰ ਬਣਦੀ। ਬੜੀ ਪ੍ਰਭਾਵਿਤ ਸੀ ਮੈਂ ਉਹਦੇ ਤੋਂ। ਉੱਨੀ ਦਿਨੀਂ ਹੋਸਟਲ ਵਿੱਚ ਕਲਕੱਤੇ ਤੋਂ ਆਈ ਜੈਸਿਕਾ ਨਾਈਟਨਗੇਲ ਨਾਲ ਮੇਰੀ ਵਾਹਵਾ ਦੋਸਤੀ ਹੋ ਗਈ ਸੀ। ਅਸੀਂ ਦੋਵੇਂ ਬੀ ਐਸ ਸੀ ਬਾਇਓ ਆਨਰਜ਼ ਦੀਆਂ ਸਟੂਡੈਂਟਸ ਸੀ। ਜੈਸਿਕਾ ਮੈਨੂੰ ਕਲਕੱਤੇ ਦੇ ਕਲਚਰ ਬਾਰੇ ਦੱਸਦੀ। ਮੇਰੇ ਪੁੱਛਣ 'ਤੇ ਮਦਰ ਟਰੇਸਾ ਵੱਲੋਂ ਪੱਛਮੀ ਬੰਗਾਲ 'ਚ ਕੀਤੇ ਕੰਮਾਂ ਬਾਰੇ ਚਰਚਾ ਹੁੰਦੀ। ਮਦਰ ਟਰੇਸਾ ਵਰਗੀ ਸਾੜੀ ਬੰਨ੍ਹ ਬੰਨ੍ਹ ਵੇਖਦੀ ਮੈਂ। ਮੈਨੂੰ ਵੀ ਉਹਨਾਂ ਵਾਂਗੂ ਬਣਨ ਦਾ ਚਾਅ ਜਿਹਾ ਆ ਜਾਂਦਾ। ਮੈਂ ਉਸੇ ਤਰ੍ਹਾਂ ਸਿਰ ਕੱਜਣ ਦੀ ਜਾਚ ਸਿੱਖਦੀ। ਹਰ ਨਿਯਮ ਨੂੰ ਨਿਭਾਉਣ ਦਾ ਪ੍ਰਣ ਕੀਤਾ ਤੇ ਮਨਰੀਤ ਸੰਧੂ ਤੋਂ ਮੈਰੀਨਾ ਬਣਨ ਵੱਲ ਤੁਰ ਪਈ।
ਵਾਹ, ਇੰਨੀ ਸੰਜੀਦਗੀ! ਮੋਹਣੀ ਹੈਰਾਨੀ ਪ੍ਰਗਟ ਕਰਦੀ ਹੈ। ਉਹ ਬੀਤੇ ਵਿੱਚ ਗੁਆਚੀ ਫੇਰ ਬੋਲਦੀ, ਇਹ ਰੂਪ ਅਖਤਿਆਰ ਕਰਨ ਦਾ ਝੱਲ ਜਿਹਾ ਪੈਦਾ ਹੋ ਗਿਆ ਸੀ। ਕਿਵੇਂ ਉਹ ਪਾਦਰੀ ਸਾਨੂੰ ਰੱਬ ਦੇ ਨੇੜੇ ਲੈ ਜਾਣ ਦੀਆਂ ਗੱਲਾਂ ਦੱਸਦਾ। ਹਾਲੇ ਤਾਂ ਮੈਂ ਇਸ ਪ੍ਰਕਿਰਿਆ ਵਿੱਚੋਂ ਲੰਘ ਰਹੀ ਹਾਂ। ਮੋਹਣੀ, ਮੈਂ ਨਿਭਾਉਣਾ ਚਾਹੁੰਦੀ ਹਾਂ ਆਪਣਾ ਪ੍ਰਣ। ਪਰ ਮਾਂ ਬੜੇ ਚਾਅ ਕਰਦੀ ਸੀ ਮੇਰੇ ਵਿਆਹ ਦੇ ਤੇ ਕਈ ਵਿਉਂਤਾਂ ਬਣਾਉਂਦੀ। ਇਸ ਰੂਪ ਵਿੱਚ ਜਦੋਂ ਮੈਂ ਘਰ ਗਈ ਤਾਂ ਮਾਂ ਬੌਂਦਲ ਗਈ ਸੀ ਤੇ ਹੌਂਕਾ ਭਰ ਕੇ ਬੋਲੀ, ਉਂਝ ਨਹੀਂ ਕਰ ਸਕਦੀ ਸੀ ਤੂੰ ਸੇਵਾ? ਰੱਬ ਦੇ ਨਾਂ ਤੇ ਬਥੇਰੇ ਸਾਧ ਬੈਠੇ ਡੇਰਿਆਂ ਵਿੱਚ ਲੋਕਾਂ ਨੂੰ ਮੂਰਖ ਬਣਾਉਣ ਲਈ। ਕਿਹੜਾ ਰੱਬ ਮਿਲਾਉਂਦੇ ਤੇ ਕਿਹੜੇ ਭਲੇ ਕਰਦੇ ਲੋਕਾਂ ਦੇ, ਅੰਦਰ ਸਿਰਫ ਆਪਣਾ ਰੱਬ ਰਾਜੀ ਕਰਦੇ। ਜਿਉਂਦੇ ਬੰਦੇ ਨੂੰ ਹਰ ਭੁੱਖ ਪੂਰੀ ਕਰਨ ਦੀ ਲੋੜ ਆ। ਐਵੇਂ ਤੇ ਨਹੀਂ ਰੱਬ ਨੇ ਖੇਡ ਰਚਾਈ ਤੇ ਰਿਸ਼ਤੇ ਬਣਾਏ। ਮੁੜਾ ਮੇਰੀ ਧੀ। ਮਾਂ ਨੇ ਇਸ ਤੋਂ ਅੱਗੇ ਕੋਈ ਲੈਕਚਰ ਨਹੀਂ ਸੀ ਦਿੱਤਾ। ਉਹਦੀ ਸਿੱਧੀ ਜਿਹੀ ਆਖੀ ਗੱਲ ਵਿੱਚ ਜੀਵਨ ਜਾਚ ਦਾ ਡੂੰਘਾ ਭੇਤ ਲੁਕਿਆ ਹੋਇਆ ਸੀ। ਉਹਨੂੰ ਪਤਾ ਸੀ ਕਿ ਜੇ ਮੈਂ ਪੂਰੀ ਤਰ੍ਹਾਂ ਇਹ ਪ੍ਰੀਖਿਆ ਪਾਸ ਕਰ ਲਈ ਈਸਾਈ ਸਾਧਨੀ ਬਣਨ ਦੀ, ਤਾਂ ਫੇਰ ਰਹਿਣਾ ਵੀ ਨਹੀਂ ਇਹਨਾਂ ਕੋਲ। ਤੇ ਹੁਣ ਇੱਕ ਵਾਰ ਈਸਾਈ ਸਾਧਨੀ ਬਣਨ ਦੀ ਪ੍ਰਕਿਰਿਆ ਦੇ ਆਖਰੀ ਪੜਾਅ ਲਈ ਜਾਣਾ। ਉੱਥੇ ਕੇਰਲਾ ਵਾਲੀਆਂ ਤੋਂ ਇੰਪ੍ਰੈਸ ਹੋ ਕੇ ਇਹ ਬਾਣਾ ਪਾ ਲਿਆ ਤੇ ਮੋਹਣੀਏ ਤੇਰੇ ਹਾਸੇ ਕੁਤਕਤਾਰੀਆਂ ਕਰਦੇ, ਜਿਵੇਂ ਮੈਂ ਜ਼ਿੰਦਗੀ ਤੋਂ ਪਾਸਾ ਵੱਟ ਲਿਆ ਹੋਵੇ। ਉਧਰ ਬਲਜੀਤ ਵੀ ਖਿਆਲ 'ਚ ਆ ਦਿਲ ਮੱਲਣ ਦੀ ਕੋਸ਼ਿਸ਼ ਕਰਦਾ, ਪਰ ਪੂਰੀ ਤੇ ਹਰ ਹਾਲ ਪਾਉਣੀ ਆ। ਮੈਰੀਨਾ ਆਪਣੇ ਅੰਦਰਲੀ ਸਾਰੀ ਸਮਰੱਥਾ ਇਕੱਠੀ ਕਰਕੇ ਆਪਣੇ ਆਪ ਨੂੰ ਦ੍ਰਿੜ ਕਰਦੀ। ਸੰਗਰਾਂਦ ਵਾਲੇ ਦਿਨ ਮੋਹਣੀ ਦੇ ਪ੍ਰਸ਼ਾਦ ਦੀ ਮੈਰੀਨਾ ਨੂੰ ਉਡੀਕ ਰਹਿੰਦੀ। Marina, where are you? I was looking for you. Sister Gyani ਉਹਨੂੰ ਸਟਾਫ ਰੂਮ ਦੇ ਪਿਛਲੇ ਹਿੱਸੇ 'ਚ ਲੱਭਦੀ ਆ ਜਾਂਦੀ ਹੈ। What are you eating? This prasad not allowed for us. ਮੱਥੇ ਤੇ ਤਿਉੜੀ ਪਾਈ ਉਹ ਚਲੀ ਜਾਂਦੀ ਹੈ। ਪ੍ਰਸ਼ਾਦ ਤਾਂ ਮਿੱਠਾ ਹੁੰਦਾ ਨਾ, ਬੰਦਾ ਰੱਬ ਨੂੰ ਕਿਵੇਂ ਵੰਡ ਲੈਂਦਾ? ਫੇਰ ਨਿਯਮਾਂ 'ਚ ਬੰਨ੍ਹ ਬੰਨ੍ਹ ਕੋਲ ਜਾਣ ਦੀ ਥਾਂ ਦੂਰ ਹੋਈ ਜਾਂਦਾ। ਖੂਬਸੂਰਤ ਜ਼ਿੰਦਗੀ ਨੂੰ ਇਨਸਾਨ ਆਪਣੇ ਬਣਾਏ ਸਾਂਚਿਆਂ 'ਚ ਢਾਲ ਢਾਲ ਰੂਪੋਂ ਕਰੂਪ ਕਰ ਦਿੰਦਾ ਹੈ। ਮੋਹਣੀ ਦੀ ਗੱਲ ਫਲਸਫੇ ਵਰਗੀ ਸੀ। ਸਿਸਟਰ ਗੈਨੀ ਦੀ ਕੰਪਨੀ ਉਹਨੂੰ ਭਾਵੇਂ ਬਹੁਤੀ ਚੰਗੀ ਨਾ ਲੱਗਦੀ, ਪਰ ਉਹ ਫੇਰ ਵੀ ਉਹਦੇ ਕੋਲ ਜ਼ਿਆਦਾ ਰਹਿੰਦੀ, ਜਿਵੇਂ ਖੁਦ ਨੂੰ ਕਿਸੇ ਪਹਿਰੇ ਹੇਠ ਰੱਖਣਾ ਚਾਹੁੰਦੀ ਹੋਵੇ। ਦਿਨ ਵਿੱਚ ਪੰਜ ਵਾਰ ਪ੍ਰਾਰਥਨਾ ਕਰਦਿਆਂ ਉਹਦੇ ਨਾਲ ਹੀ ਹੁੰਦੀ। ਰਾਤ ਦੇ ਖਾਣੇ ਤੋਂ ਬਾਅਦ ਵਾਲੀ ਪ੍ਰਾਰਥਨਾ ਮਗਰੋਂ ਚੁੱਪ ਦਾ ਪਾਲਣ ਕਰਦੀ। ਮਨ ਹੀ ਮਨ ਆਪਣੇ ਇਸ਼ਟ ਨਾਲ ਲੀਨ ਹੁੰਦੀ, ਅਰਜ਼ ਕਰਦੀ, ਤੁਸੀਂ ਹੀ ਸਭ ਲਾਲਸਾਵਾਂ ਤੇ ਬਲਾਵਾਂ ਤੋਂ ਦੂਰ ਰੱਖਣਾ ਏ ਮੈਨੂੰ।
ਤੁਸੀਂ ਮੈਨੂੰ ਮੇਰੇ ਨਾਲੋਂ ਬਿਹਤਰ ਜਾਣਦੇ ਹੋ। ਸੰਤੁਸ਼ਟ ਤੇ ਸੰਤੁਲਿਤ ਰਹਿਣ ਦੀ ਕਾਮਨਾ ਕਰ। ਬਲਜੀਤ ਤੇ ਮੋਹਣੀ ਉਹਨੂੰ ਕਦੇ-ਕਦੇ ਠੱਗ ਜਿਹੇ ਜਾਪਦੇ, ਕਦੇ ਬੜੇ ਸੁਲੱਗ ਜਾਪਦੇ, ਜਿਵੇਂ ਉਹਨਾਂ ਦੋਵਾਂ ਨੇ ਉਹਦੇ ਦਿਲ ਦਾ ਬੋਝ ਵੰਡ ਲੈਣਾ ਹੋਵੇ। ਮੋਹਣੀ ਦਾ ਬਣ ਠਣ ਕੇ ਆਉਣਾ, ਬਲਜੀਤ ਦੀਆਂ ਮੈਚਿੰਗ ਪੱਗਾਂ ਦੇ ਰੰਗ ਉਹਦੀਆਂ ਅੱਖਾਂ 'ਚ ਤੈਰਦੇ ਰਹਿੰਦੇ, ਜਿਵੇਂ ਦੋਵੇਂ ਮੇਨਕਾ ਦਾ ਰੂਪ ਧਾਰ ਕੇ ਉਹਦੀ ਜ਼ਿੰਦਗੀ 'ਚ ਆ ਟਪਕੇ ਹੋਣ। ਚਰਚ ਜਾਣ ਦਾ ਦਿਨ ਫੇਰ ਆ ਗਿਆ ਸੀ। ਮੈਰੀਨਾ ਅੱਜ ਆਪਣੀ ਸਥਿਰਤਾ ਦੀ ਕਾਮਨਾ ਕਰ ਰਹੀ ਸੀ। ਸੋਮਵਾਰ ਆਫਟਰ ਸਕੂਲ ਬਲਜੀਤ ਮੈਰੀਨਾ ਦੇ ਸਕੂਲ ਆਉਂਦਾ ਹੈ। ਉਹ ਲਾਗੇ ਹੀ ਤਾਂ ਖੜੋ ਗਿਆ ਸੀ ਆ ਕੇ। ਮੈਰੀਨਾ ਨੇ ਮੁਸਕਰਾ ਕੇ ਸਵਾਗਤ ਕੀਤਾ ਤੇ ਆਖਿਆ, ਅਸੀਂ ਮੈਚਿਓਰ ਹਾਂ ਤੇ ਮੈਂ ਕਮਿਟਡ ਹਾਂ। ਮੇਰਾ ਖਿਆਲ ਏ ਕਿ ਤੁਹਾਨੂੰ ਸਮਝਣਾ ਚਾਹੀਦਾ। ਕਿਸੇ ਅਜਮਾਇਸ਼ ਵਿੱਚ ਨਾ ਪਾਉਣ ਦੀ ਕੋਸ਼ਿਸ਼ ਕਰੋ ਮੈਨੂੰ। ਆਖ ਉਹ ਚਲੀ ਗਈ। ਮੁਸਕਰਾਹਟ ਤੇ ਤਿਉੜੀ ਦੀ ਇਤਫਾਕੀਆ ਫੇਰ ਟੱਕਰ ਹੋ ਗਈ। ਸਿਸਟਰ ਗੈਨੀ ਦੂਜੀਆਂ ਨਨਜ਼ ਨਾਲ ਆਪਣਾ ਸ਼ੱਕ ਸਾਂਝਾ ਕਰਦੀ। ਸਿਸਟਰ ਰੋਜ਼ ਮੈਰੀਨਾ ਨੂੰ ਸਮਝਾਉਂਦੀ, You have a option, you can quit this lifestyle. If you not ready, please don't force yourself. Marina ਨੂੰ ਸ਼ਾਂਤੀ ਮਿਲਦੀ। God is so loving, He loves all of us. Sister Gyani ਤੇ ਸਿਸਟਰ ਰੋਜ਼ ਵਿੱਚ ਜ਼ਮੀਨ ਅਸਮਾਨ ਦਾ ਫਰਕ ਸੀ। ਰੋਜ਼ ਆਪਣੇ ਨਾਂ ਵਾਂਗ ਹੀ ਮਹਿਕਦੀ। वैसे तुमने कैसे इस बारे में सोचा था ਡੀਅਰ ਮੈਰੀ? ਸਿਸਟਰ ਰੋਜ਼ ਦੇ ਮੂੰਹੋਂ ਸ਼ਹਿਦ ਡੁੱਲਦਾ। ਮੋਹਣੀ ਵੀ ਲਾਗੇ ਖੜੀ ਸੀ। ਚੱਲ ਹੋ ਜਾ ਸ਼ੁਰੂ ਸੋਹਣੀਏ, ਦੱਸਣਾ। ਕੀ ਦੱਸਾਂ, ਐਵੇਂ ਹੀ ਬਸ। ਕਾਲਜ ਪੜ੍ਹਦੀ ਜਦੋਂ ਕਦੇ ਪੰਦਰਾਂ ਦਿਨੀਂ ਹੋਸਟਲ ਤੋਂ ਘਰ ਜਾਣਾ ਹੁੰਦਾ ਤਾਂ ਉੱਚੇ ਪੁਲ ਤੇ ਬੈਠੇ ਮੰਗਤਿਆਂ ਤੇ ਮੈਨੂੰ ਬੜਾ ਹੀ ਤਰਸ ਆਉਂਦਾ। ਪੰਜਾਬੀ ਦੀ ਜਮਾਤ ਵਿੱਚ ਪੜ੍ਹੀ ਭਾਈ ਵੀਰ ਸਿੰਘ ਦੀ ਕਵਿਤਾ ਮੈਨੂੰ ਚੇਤੇ ਆ ਜਾਂਦੀ। ਦੁਨੀਆ ਦਾ ਦੁੱਖ ਦੇਖ ਦੇਖ ਦਿਲ ਡੁੱਬਦਾ ਡੁੱਬਦਾ ਜਾਂਦਾ ਤੇ ਸੱਚੀ ਦਿਲ ਨੂੰ ਡੋਬੂ ਪੈਂਦਾ ਜਦੋਂ ਗੰਦੇ ਫਟੇ ਕੰਬਲਾਂ 'ਚ ਤੇ ਪੈਰੋਂ ਨੰਗੇ ਲੋਕਾਂ ਨੂੰ ਵੇਖਦੀ। ਇਹ ਉਹ ਉਮਰ ਸੀ ਜਦੋਂ ਦਿਲ ਪਸੀਜਦਾ ਵੀ ਬੜੀ ਛੇਤੀ ਤੇ ਕਿਸੇ ਦੇ ਮਗਰ ਵੀ ਛੇਤੀ ਲੱਗਦਾ। ਝੱਟ ਹੀ ਕਿਸੇ ਤੋਂ ਪ੍ਰਭਾਵਿਤ ਹੋ ਕੇ ਉਹਨੂੰ ਆਪਣਾ ਹੀਰੋ ਮੰਨ ਲੈਂਦਾ। ਵੈਸੇ ਤੈਨੂੰ ਭਗਤ ਪੂਰਨ ਸਿੰਘ ਪਿੰਗਲਵਾੜੇ ਵਾਲੇ ਚੇਤੇ ਨਾ ਆਏ? ਜਿਨ੍ਹਾਂ ਨੂੰ ਵੇਖ ਤੈਨੂੰ ਕਵਿਤਾ ਚੇਤੇ ਆਉਂਦੀ ਸੀ, ਉਹੋ ਜਿਹਿਆਂ ਨੂੰ ਚੁੱਕ ਕੇ ਉਹ ਸੇਵਾ ਕਰਦੇ ਤੇ ਅਸਲ ਕਵਿਤਾ ਜਿਉਂਦੇ ਆ। ਮੋਹਣੀ ਨੇ ਤਾਨੇ ਵਰਗੀ ਟੋਨ ਵਿੱਚ ਮੈਰੀਨਾ ਨੂੰ ਕੁਝ ਯਾਦ ਕਰਾਉਣ ਦੀ ਕੋਸ਼ਿਸ਼ ਕੀਤੀ। ਉਹ ਸਮਝ ਗਈ, ਪਰ ਚੁੱਪ ਰਹੀ। ਕੀ ਹਾਲ ਮਨਰੀਤ ਜੀ? ਬਲਜੀਤ ਦਾ WhatsApp ਤੇ ਮੈਸੇਜ ਆਉਂਦਾ ਹੈ। ਮੈਰੀਨਾ ਨਾਂ ਹੈ ਮੇਰਾ। ਨਹੀਂ, ਮਨਰੀਤ ਨੂੰ ਜਾਣਦਾ ਮੈਂ।
ਪਰ ਮੈਂ ਸਭ ਦਰਵਾਜ਼ੇ ਬੰਦ ਕਰ ਚੁੱਕੀ ਹਾਂ। ਮਨਰੀਤ ਸੇਵਾ ਕਰਨ ਲਈ ਕੋਈ ਖਾਸ ਬਾਣਾ ਜਾਂ ਬ੍ਰਹਮਚਾਰਤਾ ਜ਼ਰੂਰੀ ਨਹੀਂ ਹੈ। ਨਾ ਹੀ ਬ੍ਰਹਮਚਰਜ ਰੱਬ ਨੂੰ ਪਾਉਣ ਦੀ ਕੋਈ ਗਰੰਟੀ ਹੈ। ਗੁਰਬਾਣੀ ਕੀ ਕਹਿੰਦੀ ਹੈ? ਬਿੰਦ ਰਾਖ ਜੋ ਤਰੀਐ ਭਾਈ, ਖੁਸਰਾ ਕਿਉ ਨਾ ਪਰਮਗਤ ਪਾਈ। ਉਹਦੇ ਵੱਲ ਜਾਂਦੇ ਰਾਹ ਸਦਾ ਖੁੱਲ੍ਹੇ ਨੇ ਤੇ ਉਹਨੀ ਰਾਹੀਂ ਮੈਂ ਤੇਰੇ ਨਾਲ ਹੋਵਾਂਗਾ। ਬਲਜੀਤ ਉਹਨੂੰ ਦਲੀਲ ਨਾਲ ਵਿਸ਼ਵਾਸ ਵਿੱਚ ਲੈਣਾ ਚਾਹੁੰਦਾ ਸੀ। ਮੈਰੀਨਾ ਮੋਹਣੀ ਨਾਲ ਸਾਰੀ ਵਾਰਤਾ ਸਾਂਝੀ ਕਰਦੀ ਹੈ। ਵਾਹ, ਬਾਇਓ ਤੇ ਕੈਮਿਸਟਰੀ, ਸੰਧੂ ਤੋਂ ਸਿੱਧੂ ਵਾਲੀ ਕੈਮਿਸਟਰੀ ਸੈੱਟ ਕਰਨ ਲਈ ਆਹ ਫਿਜ਼ਿਕਸ ਹਟਾ ਦੇ ਵਿੱਚੋਂ। ਬੜੀ ਔਖੀ ਫਿਜ਼ਿਕਸ ਯਾਰ, ਹੱਸਦੀ ਹੋਈ ਮੋਹਣੀ ਨੇ ਉਹਦੇ ਮਸਤਕ ਤੇ ਮੁਸਕਾਨ ਲਿਆਂਦੀ। ਬਲਜੀਤ ਦੇ ਦਿਲ ਵਿੱਚ ਮੈਰੀਨਾ ਨੂੰ ਫਿਰ ਤੋਂ ਮਨਰੀਤ ਬਣਾਉਣ ਦੀ ਚਾਹਤ ਸੀ। ਉਹੀ ਪੁਰਾਣੀ ਮਨਰੀਤ ਜਿਹੜੀ ਅੱਖਾਂ ਰਾਹੀਂ ਮੁਸਕਰਾ ਦਿੰਦੀ ਸੀ ਪਰ ਮੂੰਹੋਂ ਕੁਝ ਨਾ ਕਹਿੰਦੀ। ਉਹਨੂੰ ਬਹੁਤਾ ਵਕਤ ਨਹੀਂ ਲੱਗਣਾ ਸੀ। ਮੈਰੀਨਾ ਦੇ ਲੜਖੜਾਏ ਜਾਣ ਲਈ ਕੋਸ਼ਿਸ਼ ਕਰ ਰਿਹਾ ਸੀ। ਕਾਮਯਾਬ ਹੋਣ ਦਾ ਅੰਦਾਜ਼ਾ ਉਹਨੂੰ ਹੋ ਗਿਆ ਸੀ ਤੇ ਉਹਦੇ ਮਾਪਿਆਂ ਨੂੰ ਮਨਰੀਤ ਸੰਧੂ ਲੌਟਾ ਕੇ ਮਨਰੀਤ ਸਿੱਧੂ ਬਣਾ ਲੈਣਾ ਚਾਹੁੰਦਾ ਸੀ। ਮੈਰੀਨਾ ਦੇ ਮਾਪਿਆਂ ਨੂੰ ਬਲਜੀਤ ਰਾਹੀਂ ਪਤਾ ਲੱਗ ਗਿਆ ਸੀ ਕਿ ਮਨਰੀਤ ਸੰਧੂ ਜਿੰਦਾ ਹੋ ਸਕਦੀ ਹੈ। ਬਲਜੀਤ ਨੂੰ ਮਿਲਣ ਮਗਰੋਂ ਉਹਨੂੰ ਆਪਣਾ ਆਪ ਦੋਸ਼ੀ ਲੱਗਣ ਲੱਗਾ। ਮੈਂ ਕਿਹੜਾ ਸੱਦਿਆ ਉਹਨੂੰ, ਪਰ ਚਾਹੁੰਦੀ ਤੇ ਸਾਂ ਨਾ ਕਿ ਉਹ ਆਵੇ। ਕਿਤੇ ਤਾਂ ਢਿੱਲ ਰਹੀ ਮੇਰੇ ਵੱਲੋਂ ਤੇ ਉਹ ਆਇਆ। ਅਚੇਤ ਮਨ ਦੀ ਸੱਚਾਈ ਸਾਹਮਣੇ ਆਉਂਦੀ ਤੇ ਸੁਚੇਤ ਮਨ ਲਾਹਨਤਾਂ ਪਾਉਂਦਾ। ਪੰਜਾਬਣ ਤੋਂ ਸਾਧਨੀ ਬਣਨ ਲੱਗਿਆਂ ਡੋਲੀ ਨਹੀਂ ਸਾਂ। ਹੁਣ ਨਾ ਫਰਮਾਨੀ ਕਰ ਰਹੀ ਹਾਂ, ਨਿਰਲੱਜ ਹਾਂ ਮੈਂ, ਕਿਵੇਂ ਸਾਹਮਣਾ ਕਰਾਂਗੀ? ਸਿਸਟਰ ਗੈਨੀ ਤੇ ਬਾਕੀ ਨਨਜ਼ ਦੇ ਚਿਹਰੇ ਉਹਦੇ ਸਾਹਮਣੇ ਘੁੰਮਣ ਲੱਗੇ। ਇਹ ਕਦੇ ਕੁਝ ਰੀਪਰੋਡਿਊਸ ਨਹੀਂ ਕਰ ਸਕਦੀ। ਹਾ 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 ਹਾ। ਵਿਦਿਆਰਥੀਆਂ ਦੇ ਚਿਹਰੇ ਵੀ ਵਿੱਚ ਰਲਗੱਡ ਹੁੰਦੇ ਜਾਪਦੇ। Don't force yourself, Sister Rose ਵੀ ਚੇਤੇ ਆਉਂਦੀ। ਅੱਜ ਸ਼ਾਮ ਦੇ ਕੰਮਾਂ ਤੋਂ ਵਿਹਲੀ ਹੋ ਕੇ ਰਾਤ ਨੂੰ ਮੈਂ ਸਿਸਟਰ ਗੈਨੀ ਕੋਲ ਜਾਵਾਂਗੀ। ਪਹਿਲਾਂ ਦੱਸਿਆ ਤਾਂ ਆਉਣ ਤੋਂ ਮਨ੍ਹਾ ਵੀ ਕਰ ਸਕਦੇ ਆ। ਮੁਆਫੀ ਤੇ ਮੰਗ ਹੀ ਸਕਦੀ ਹਾਂ। ਅਮਾਨਤ 'ਚ ਖਿਆਨਤ ਦਾ ਗੁਨਾਹ ਬਖਸ਼ਾ ਲਵਾਂਗੀ। ਬਲਜੀਤ ਦਾ ਇੰਜ ਸਕੂਲ ਆਉਣਾ ਅਹਿਸਾਸੇ ਗੁਨਾਹ ਹੋ ਗਿਆ ਸੀ ਉਸ ਲਈ। ਮਨਰੀਤ ਸੰਧੂ ਤੋਂ ਸਿਸਟਰ ਮੈਰੀਨਾ ਦੇ ਸਫ਼ਰ ਦਾ ਹਾਲ ਦੱਸਾਂਗੀ। ਉਧੇੜ ਬੁਣ ਕਰਦੀ ਜ਼ਿੰਦਗੀ ਦੀਆਂ ਤਹਿਆਂ ਕਦੇ ਖੋਲ੍ਹਦੀ, ਕਦੇ ਬੰਦ ਕਰਦੀ। ਮੈਂ ਦੱਸਾਂਗੀ ਕਿਵੇਂ ਸਾਡੇ ਪਿੰਡ ਦਾ ਇੱਕ ਅਧਖੜ ਬੰਦਾ ਗਾਤਰਾ ਕਿੱਲੀ ਤੇ ਟੰਗ ਕੇ ਮਰਿਆਦਾ ਵੀ ਨਾਲ ਹੀ ਟੰਗ ਦਿੰਦਾ ਸੀ। ਮੈਂ ਵੀ ਕਮਜ਼ੋਰ ਹਾਂ, ਅਕੀਦਤ ਨਿਭਾਉਣ ਲਈ ਹਿੰਮਤ ਦਿਓ ਮੈਨੂੰ। ਮਦਰ ਟਰੇਸਾ ਤੇ ਭਗਤ ਪੂਰਨ ਸਿੰਘ ਵਰਗਾ ਜਿਗਰਾ ਬਣਾਉਣ 'ਚ ਮਦਦ ਕਰੋ। ਕੱਚੀ ਹਾਂ ਮੈਂ, ਟੁੱਟਦੀ ਭੁਰਦੀ ਜਾਂਦੀ ਹਾਂ। ਮੈਂ ਸੰਭਲਣਾ ਚਾਹੁੰਦੀ ਹਾਂ ਡਿੱਗਣ ਤੋਂ ਪਹਿਲਾਂ। ਮੇਰੀ ਥਿੜਕਣ ਰੁਕ ਜਾਣ ਨੂੰ ਕਹਿੰਦੀ ਹੈ।
ਉਹ ਸਿਸਟਰ ਗੈਨੀ ਦੇ ਕਮਰੇ ਦੇ ਬਾਹਰ ਖੜ੍ਹੀ ਹਲਕੀ ਦਸਤਕ ਦਿੰਦੀ ਹੈ। ਫੋਨ ਵੀ ਵੇਖਣ ਤੋਂ ਮਨ੍ਹਾ ਕਰਨ ਵਾਲੀ ਸਿਸਟਰ ਗੈਨੀ ਦੇ ਕਮਰੇ 'ਚ ਸੋਗੀ ਜਿਹਾ ਸੰਗੀਤ ਚੱਲ ਰਿਹਾ ਸੀ। ਨਿੰਮਾ ਨਿੰਮਾ ਚਾਨਣ ਝੀਤ ਵਿੱਚੋਂ ਦਿਸ ਰਿਹਾ ਸੀ। ਸਾਹਾਂ ਦੀ ਹਲਚਲ ਤੇ ਹੌਂਕਿਆਂ ਦਾ ਰਲਵਾਂ ਅਹਿਸਾਸ ਸੀ। ਖਿੜਕੀ ਅੱਗੇ ਟੰਗੇ ਪਰਦੇ ਨੇ ਰੌਸ਼ਨੀ ਨੂੰ ਕਬਜ਼ੇ ਜਿਹੇ ਵਿੱਚ ਕੀਤਾ ਹੋਇਆ ਸੀ। ਬੇਵਕਤੀ ਦਸਤਕ ਦਾ ਲਿਹਾਜ਼ ਕਰਕੇ ਮਨਰੀਤ ਮੁੜਨ ਲੱਗਦੀ ਹੈ। ਪੱਖੇ ਦੀ ਹਵਾ ਨਾਲ ਖੱਬੀ ਨੁੱਕਰ ਤੋਂ ਬਾਰੀ ਦੀ ਚੁਗਾਠ ਨਾਲੋਂ ਥੋੜ੍ਹੇ ਜਿਹੇ ਹਟਵੇਂ ਹੋਏ ਪਰਦੇ ਨੇ ਕਈ ਕੁਝ ਬੇਪਰਦਾ ਕਰ ਦਿੱਤਾ। ਮੈਰੀਨਾ ਨੇ ਅੱਖਾਂ ਬਾਰੀ ਨਾਲ ਲਾ ਲਈਆਂ। ਭਾਵਹੀਣ ਜਿਹੀ ਜਾਪਣ ਵਾਲੀ ਸਿਸਟਰ ਗੈਨੀ ਮੇਜ਼ ਤੇ ਪਈ ਇੱਕ ਨੌਜਵਾਨ ਦੀ ਤਸਵੀਰ ਸਾਹਮਣੇ ਕੁਰਸੀ ਤੇ ਬੈਠੀ ਸੀ। ਤਸਵੀਰ ਨੂੰ ਉਹਨੇ ਹੱਥ ਵਿੱਚ ਫੜਿਆ ਤੇ ਲਾਗੇ ਪਈ ਖੁੱਲ੍ਹੀ ਕਿਤਾਬ ਦੇ ਪੰਨੇ ਨੂੰ ਬੜੀ ਕੋਮਲਤਾ ਨਾਲ ਛੋਹਿਆ। ਮੈਰੀਨਾ ਨੂੰ ਪੰਨੇ ਤੇ ਸੁੱਕੇ ਫੁੱਲ ਦਾ ਝੋਲਾ ਜਿਹਾ ਪਿਆ। ਉਸ ਦੇ ਚਿਹਰੇ ਤੋਂ ਹੌਲੀ-ਹੌਲੀ ਸਰਕਦੇ ਅੱਥਰੂਆਂ ਦੇ ਕਤਰੇ ਵੇਖ ਕੇ ਉਹ ਹੋਰ ਹੈਰਾਨ ਹੋ ਗਈ। ਗੈਨੀ ਰੋ ਵੀ ਸਕਦੀ ਏ? ਉਹ ਹੈਰਾਨ ਸੀ। ਭਾਵਨਾਵਾਂ ਦੇ ਵਹਿਣ ਵਿੱਚ ਵਗੀ ਸਿਸਟਰ ਗੈਨੀ ਮੁਹੱਬਤਾਂ ਨਿਆਜ਼ਾਂ ਨਾਲ ਭਰੀ ਲੱਗੀ। ਇੰਜ ਜਾਪਿਆ ਕਮਰੇ ਵਿੱਚ ਸਿਸਟਰ ਨਹੀਂ, ਸਿਰਫ ਗੈਨੀ ਹੀ ਸੀ। ਇੱਕ ਵਾਰ ਉਸਨੇ ਸੋਚਿਆ, ਜਦ ਇਹ ਤਸਵੀਰ ਦੇਖ ਹੀ ਲਈ ਹੈ ਤਾਂ ਦਰਵਾਜ਼ੇ ਤੇ ਦਸਤਕ ਦੇ ਕੇ ਅੰਦਰ ਚਲੀ ਜਾਵਾਂ ਤੇ ਸਰੂਪ ਦੀ ਅਸਲੀਅਤ ਪੁੱਛ ਹੀ ਵੇਖਾਂ। ਸ਼ਾਇਦ ਇਸ ਪਲ ਬੇਧਿਆਨੀ ਮੈਰੀਨਾ ਦਾ ਹੱਥ ਬਾਰੀ ਦੀ ਜਾਲੀ ਨਾਲ ਟਕਰਾ ਗਿਆ ਸੀ। ਹਲਕੀ ਜਿਹੀ ਆਵਾਜ਼ ਦੇ ਆਭਾਸ ਨੂੰ ਮਹਿਸੂਸ ਕਰਦਿਆਂ ਸਿਸਟਰ ਗੈਨੀ ਸਾਵਧਾਨ ਹੋ ਚੁੱਕੀ ਸੀ। ਇੱਕ ਛਿਣ ਵਿੱਚ ਹੀ ਉਸਨੇ ਕਿਤਾਬ ਬੰਦ ਕੀਤੀ ਤੇ ਦਰਾਜ ਵਿੱਚ ਰੱਖ ਦਿੱਤੀ। ਫਿਰ ਤਸਵੀਰ ਨੂੰ ਵੀ ਰੱਖਿਆ ਤੇ ਆਮ ਵਾਂਗ ਪੀਲੀ ਰੌਸ਼ਨੀ ਦਾ ਬਲਬ ਜਗਾ ਲਿਆ। ਮੈਰੀਨਾ ਨੂੰ ਸੋਗੀ ਸੰਗੀਤ ਵੀ ਉਸ ਪੀਲੇ ਚਾਨਣ ਵਿੱਚ ਡੁੱਬਦਾ ਜਾਪਿਆ। ਇਸ ਤੋਂ ਪਹਿਲਾਂ ਕਿ ਸਿਸਟਰ ਗੈਨੀ ਉੱਠ ਕੇ ਬੂਹਾ ਖੋਲ੍ਹਦੀ, ਮੈਰੀਨਾ ਦੱਬੇ ਪੈਰੀਂ ਵਾਪਸ ਮੁੜ ਪਈ। ਹਲਕੇ ਚਾਨਣ 'ਚ ਸਾਫ਼ ਨਜ਼ਰ ਆਈਆਂ ਗੂੜ੍ਹੀਆਂ ਰਮਜ਼ਾਂ ਤੇ ਡੂੰਘੀਆਂ ਮਰਜ਼ਾਂ ਮੈਰੀਨਾ ਨੂੰ ਵੀ ਭਾਵੁਕ ਕਰ ਗਈਆਂ। ਕਿੱਲੀ ਤੇ ਟੰਗਿਆ ਗਾਤਰਾ ਤੇ ਖਿੜਕੀ ਵਿੱਚੋਂ ਵੇਖੇ ਸਿਸਟਰ ਗੈਨੀ ਦੇ ਅੱਥਰੂ ਤੇ ਚਿਹਰੇ ਤੇ ਛਾਏ ਤਰਲੇ ਰਲਗੱਡ ਹੋਏ ਜਾਪੇ, ਜਿਵੇਂ ਉਹ ਸਾਰੇ ਜਣੇ ਜਿਵੇਂ ਉਹ ਸਾਰੇ ਸਣੇ ਮੈਰੀਨਾ ਜ਼ਹਿਨੀ ਕੈਫੀਅਤ ਦਾ ਸ਼ਿਕਾਰ ਹੋਣ। ਮੈਰੀਨਾ ਸਹਿਮੀ ਹੋਈ ਚੌੜੀਆਂ ਅੱਖਾਂ ਨਾਲ ਪਰ ਰਹੱਸਮਈ ਮੁਸਕਾਨ ਨਾਲ ਕਾਹਲੇ ਕਦਮੀਂ ਅਗਾਂਹ ਤੁਰ ਪੈਂਦੀ ਹੈ। ਮੈਰੀਨਾ ਨੂੰ ਲੱਗਾ ਜਿਵੇਂ ਉਹ ਪਹਿਰੇਦਾਰ ਮਰ ਗਿਆ ਹੋਵੇ। ਉਹ ਅਸੁਰੱਖਿਅਤ ਜਿਹੀ ਆਪਣੇ ਕਮਰੇ ਵੱਲ ਭੱਜੀ, ਆ ਕੇ ਬੈੱਡ ਤੇ ਢੱਠ ਗਈ। ਕਦੇ ਰੋ ਪੈਂਦੀ, ਕਦੇ ਚੁੱਪ ਕਰਕੇ ਸੋਚਣ ਲੱਗ ਪੈਂਦੀ, ਜਿਵੇਂ ਚੱਕਰਵਿਊ ਚੋਂ ਬਾਹਰ ਨਿਕਲਣ ਦਾ ਰਾਹ ਲੱਭਦੀ ਹੋਵੇ। ਮੈਰੀਨਾ ਹੁਣ ਚੁੱਪ ਸੀ, ਪਰ ਅੰਦਰ ਸ਼ੋਰ। ਆਪਣੀ ਸਾਦਗੀ ਉਹਨੂੰ ਬੋਝਲ ਨੀਰਸ ਜਾਪੀ। ਫਿਰ ਅਚਾਨਕ ਉੱਠੀ ਤੇ ਉੱਚੇ ਪੱਬੀਂ ਅਲਮਾਰੀ ਵੱਲ ਔਲੀ ਤੇ ਖੋਲ੍ਹ ਕੇ ਕਿੰਨੀ ਦੇਰ ਖੜ੍ਹੀ ਰਹੀ। ਉਹਦੇ ਚੋਂ ਮੋਹਣੀ ਦਾ ਦਿੱਤਾ ਸੂਟ ਤੇ ਈਅਰਰਿੰਗ ਕੱਢੇ ਤੇ ਪਹਿਨ ਕੇ ਖੁਦ ਨੂੰ ਵੇਂਹਦੀ ਰਹੀ।
ਮੈਰੀਨਾ ਦੇ ਚਿਹਰੇ ਤੇ ਕਿਸੇ ਦੇ ਨੈਣਾਂ ਦੀ ਭਰੀ ਹਾਮੀ ਦਾ ਨੂਰ ਫੈਲਣ ਲੱਗਾ। ਕਿਸੇ ਨੂੰ ਆਪਣੇ ਨਜ਼ਦੀਕ ਮਹਿਸੂਸ ਕੀਤਾ। ਕੋਈ ਮਹਿਕ ਉਸ ਨੂੰ ਦੀਵਾਨਾ ਕਰ ਗਈ। ਥੋੜ੍ਹਾ ਜਿਹਾ ਮੁਸਕਰਾਈ ਤੇ ਬੇਧਿਆਨੀ ਜਿਹੀ 'ਚ ਫੋਨ ਫੜ ਬਲਜੀਤ ਨੂੰ ਮੈਸੇਜ ਲਿਖ ਦਿੱਤਾ, "ਪਲੀਜ਼ ਕਾਲ ਮੀ, ਮਨਰੀਤ ਸੰਧੂ।"